ਹਾਂਜੀ, Part 2 ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਅਸੀਂ Part 1 ਦੇ ਵਿੱਚ 1 ਤੋਂ 400 ਤੱਕ ਸਟੈਪ ਕਿੱਦਾਂ ਕੁਦਰਤ ਦਾ ਨਜ਼ਾਰਾ ਦੇਖ ਕੇ ਕਵਰ ਕੀਤੇ, ਤੇ Part 2 ਦੇ ਵਿੱਚ ਅਸੀਂ ਸ਼ੁਰੂਆਤ ਕਰਦੇ ਹਾਂ ਇੱਕ ਛੋਟੀ ਜਿਹੀ ਕਵਿਤਾ ਦੇ ਨਾਲ। ਦਿਮਾਗ ਸੋਚਣ ਤੇ ਹੋ ਜਾਂਦਾ ਏ ਮਜਬੂਰ, ਦਿਮਾਗ ਸੋਚਣ ਤੇ ਹੋ ਜਾਂਦਾ ਏ ਮਜਬੂਰ, ਜੋ ਨਜ਼ਾਰਾ ਇਹ ਅੱਖ ਦੇਖੇ। ਰੰਗ ਕੁਦਰਤ ਦੀ ਕਾਇਨਾਤ ਦੇ ਮੈਂ ਰੱਜ ਰੱਜ ਵੱਖੋ ਵੱਖ ਦੇਖੇ। ਰੰਗ ਕੁਦਰਤ ਦੀ ਕਾਇਨਾਤ ਦੇ ਮੈਂ ਰੱਜ ਰੱਜ ਵੱਖੋ ਵੱਖ ਦੇਖੇ। ਮਤਲਬੀ ਯਾਰਾਂ ਨਾਲ ਵੀ ਵਾਹ ਪਿਆ ਏ ਸਾਡਾ, ਮਤਲਬੀ ਯਾਰਾਂ ਨਾਲ ਵੀ ਵਾਹ ਪਿਆ ਏ ਸਾਡਾ, ਗੱਲ ਕਰਦੇ ਕਈ ਬਿਨਾਂ ਪੂਰੇ ਪੱਖ ਦੇਖੇ। ਬਹੁਤਾ ਮਾਣ ਨਹੀਂ ਕਰੀਦਾ ਦੌਲਤਾਂ ਸ਼ੋਹਰਤਾਂ ਦਾ, ਫਰਸ਼ੋਂ ਅਰਸ਼ ਤੇ ਜਾਂਦੇ ਹੋਏ ਲੱਖੋਂ ਕੱਖ ਦੇਖੇ। ਫਰਸ਼ੋਂ ਅਰਸ਼ ਤੇ ਜਾਂਦੇ ਹੋਏ ਲੱਖੋਂ ਕੱਖ ਦੇਖੇ। ਜੀ, ਅੱਜ Part 2 ਦੇ ਵਿੱਚ ਤੁਹਾਡਾ ਸਵਾਗਤ ਹੈ। ਜਦ ਅਸੀਂ ਸਟੇਅਰਵੇ ਟੂ ਹੈਵਨ ਦੀ ਸੈਰ ਦੀ ਸ਼ੁਰੂਆਤ ਕੀਤੀ ਸੀ ਨਾ, ਉਹ ਪਹਿਲੇ 400 ਕਦਮ ਜਿਹੜੇ ਸਨ, ਉਹ ਪੈਰਾਂ ਦੀ ਮਿਹਨਤ ਨਹੀਂ ਸਨ, ਉਹ ਰੂਹਾਨੀ ਉਡਾਣ ਵੀ ਸਨ। ਮੌਸਮ ਮਿੱਠਾ, ਹਵਾ 'ਚ ਪਵਿੱਤਰਤਾ ਤੇ ਹਰੇ ਭਰੇ ਦਰੱਖਤਾਂ ਦੇ ਦਰਮਿਆਨ ਉਹ ਕਦਮਾਂ ਨੇ ਸਾਨੂੰ ਫਿਤਰਤ ਨਾਲ, ਰੱਬ ਨਾਲ ਜੋੜਿਆ ਸੀ। ਸੜਕ ਤੋਂ ਜਦ ਪਹਾੜੀ ਰਸਤੇ ਵੱਲ ਦੇਖਦੇ ਸਨ, ਇੱਕ ਇੱਕ ਕਦਮ ਦੇ ਨਾਲ ਸਾਹ ਨਵਾਂ ਲੱਗਿਆ। ਦਿਲ ਰੱਬ ਦੇ ਘਰ ਵਾਲੀ ਸੜਕ ਤੇ ਲੱਗਾ ਜਾਪਦਾ ਸੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਰਸਤੇ 'ਚ ਮੌਸਮ ਨੇ ਹੌਲੀ ਹੌਲੀ ਆਪਣੀ ਬਾਂਹ ਫੜੀ, ਕਦੀ ਤਿੱਖੀ ਠੰਡੀ ਹਵਾ, ਕਦੇ ਰੋਸ਼ਨੀ ਦੀ ਝਲਕ, ਤੇ ਅਸੀਂ ਰੁਕ ਕੇ ਕੌਰੀ ਦਰੱਖਤ ਨੂੰ ਵੀ ਨਮਸਕਾਰ ਕੀਤੀ। ਇਹ ਉਹ ਕੌਰੀ ਸੀ ਜੋ ਸੈਂਕੜਿਆਂ ਸਾਲਾਂ ਦੀ ਗਵਾਹ ਹੈ, ਜਿਵੇਂ ਸਾਬਤ ਸੂਰਤ ਸਿੱਖ ਜੋ ਹਰੇਕ ਤੂਫਾਨ ਦੇ ਮਗਰੋਂ ਵੀ ਅਡਿੱਗ ਖੜ੍ਹਾ ਰਹਿੰਦਾ ਹੈ। ਸੱਚੋਂ ਓਰੇ ਸਭ ਕੋ ਉੱਪਰ ਸੱਚ ਆਚਾਰ। ਤੁਸੀਂ ਦੇਖ ਸਕਦੇ ਹੋ, ਅਸੀਂ 500 ਜਿਹੜੇ ਸਟੈਪ ਕਵਰ ਕਰ ਚੁੱਕੇ ਹਾਂ। ਮੈਂ ਕੀ ਖੋਹ ਰਿਹਾ ਹਾਂ ਤੇ ਕੀ ਲੱਭ ਰਿਹਾ ਹਾਂ ਇੱਥੇ? ਤੇ ਜਵਾਬ ਹਮੇਸ਼ਾ ਹਵਾ ਵਿੱਚ ਮਿਲਿਆ ਸੀ, ਤੂੰ ਰਸਤੇ ਵਿੱਚ ਨਹੀਂ, ਰੱਬ ਦੀ ਰਹਿਮਤ ਵਿੱਚ ਚੱਲ ਰਿਹਾ ਹੈ। ਹੁਣ ਅਸੀਂ ਚੱਲਦੇ ਹਾਂ 500 ਸਟੈਪ ਤੋਂ ਅੱਗੇ, ਕੁਦਰਤ ਦੇ ਨਾਲ ਗੱਲਾਂ ਕਰਦੇ ਹੋਏ। ਇੱਥੇ ਦੇਖੋ ਜੀ, ਕਿੰਨੀ ਹਰਿਆਵਲੀ, ਕਿੰਨਾ ਸਕੂਨ, ਸਾਹਾਂ 'ਚ ਇੱਕ ਠੰਡਾ ਠੰਡਾ ਹਵਾ ਦਾ ਹੌਲੀ ਹੌਲੀ ਲੰਘਣਾ, ਜਿਵੇਂ ਰੱਬ ਆਪਣਾ ਹੱਥ ਫੇਰ ਰਿਹਾ ਹੋਵੇ। ਤੇ ਇਹ ਪੌਣ ਵੀ ਨਾ ਬਿਨਾਂ ਕੁਝ ਬੋਲੇ ਕਿੰਨੀਆਂ ਗੱਲਾਂ ਕਰ ਜਾਂਦੀ ਹੈ। ਨਿਊਜ਼ੀਲੈਂਡ ਦੀ ਕੁਦਰਤ ਵਾਸਤੇ ਜੇ ਕਿਸੇ ਸ਼ਬਦ ਦੀ ਲੋੜ ਹੋਵੇ ਨਾ, ਉਹ ਸ਼ਬਦ ਕੀ ਹੋਵੇਗਾ? ਉਹ ਸ਼ਬਦ ਹੋਵੇਗਾ ਅਨਮੋਲ। ਇੱਥੋਂ ਦੇ ਰੁੱਖ, ਪੌਦੇ, ਹਰੇ ਪੱਤੇ, ਇਹ ਸਿਰਫ ਜੰਗਲ ਨਹੀਂ, ਇਹ ਇੱਕ ਲਾਇਬ੍ਰੇਰੀ ਆ ਜਿੱਥੇ ਹਰ ਪੱਤਾ ਇੱਕ ਕਿਤਾਬ ਵਰਗਾ ਏ। ਜੇ ਤੂੰ ਧਿਆਨ ਨਾਲ ਦੇਖੇ, ਇਹ ਕੌਰੀ ਰੁੱਖ ਜਿਹੜੇ ਹਨ, ਇਹ ਕੋਈ ਆਮ ਰੁੱਖ ਨਹੀਂ ਹਨ, ਇਹ ਸਾਡੇ ਇਤਿਹਾਸ ਦੇ ਜਿੰਦੇ ਗਵਾਹ ਨੇ।
ਕੌਰੀ ਰੁੱਖ ਜਿਹੜਾ ਹੈ, ਜੋ ਨਿਊਜ਼ੀਲੈਂਡ ਦੇ ਸਭ ਤੋਂ ਪ੍ਰਾਚੀਨ ਤੇ ਮਹਾਨ ਰੁੱਖਾਂ 'ਚੋਂ ਇੱਕ ਨੇ। ਇਹ ਰੁੱਖ ਹਜ਼ਾਰਾਂ ਸਾਲਾਂ ਤੱਕ ਜਿਉਂਦੇ ਨੇ। ਇਹਨਾਂ ਦੀ ਲੰਬਾਈ ਕਈ ਵਾਰੀ 50 ਮੀਟਰ ਤੱਕ ਵੀ ਚਲੀ ਜਾਂਦੀ ਨੇ, ਲਾਈਕ ਬਹੁਤ ਲੰਬੇ ਹੋ ਜਾਂਦੇ ਨੇ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਏ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਨਿਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਹਨਾਂ ਰੁੱਖਾਂ ਦੀ ਜੋ ਲੱਕੜ ਹੈ ਨੂੰ ਮੌਰੀ ਲੋਕ ਜਿਹੜੇ ਨੇ ਬਹੁਤ ਇੱਜ਼ਤ ਕਰਦੇ ਨੇ। ਕੌਰੀ ਦੀ ਲੱਕੜ ਮਜ਼ਬੂਤ, ਚਿਕਨ ਤੇ ਲੰਬੇ ਸਮੇਂ ਤੱਕ ਟਿਕਣ ਵਾਲੀ ਹੁੰਦੀ ਹੈ। ਪਰ ਇਹਨਾਂ ਰੁੱਖਾਂ ਦੀ ਸੁਰੱਖਿਆ ਕਰਨੀ ਬਹੁਤ ਜ਼ਰੂਰੀ ਹੈ। ਕੌਰੀ ਡਾਇਬੈਕ ਤੁਸੀਂ ਬਹੁਤ ਵਾਰੀ ਦੇਖਿਆ ਹੋਏਗਾ ਜਦੋਂ ਵੀ ਕਿਸੇ ਪਾਰਕ ਦੇ ਵਿੱਚ ਜਾਓਗੇ, ਪਰ ਮੈਂ ਬਹੁਤ ਸਾਰੇ ਲੋਕ ਦੇਖਿਆ ਬਿਨਾਂ ਜੁੱਤੇ ਸਾਫ਼ ਕਰਨ ਤੋਂ ਹੀ ਲੰਘ ਜਾਂਦੇ ਆ ਜਾਂ ਥੋੜ੍ਹੀ ਜਿਹੀ ਐਕਟਿੰਗ ਜਿਹੀ ਕਰਕੇ ਲੰਘ ਜਾਂਦੇ ਆ, ਪਰ ਉਹ ਬਹੁਤ ਗਲਤ ਗੱਲ ਹੈ। ਕੌਰੀ ਡਾਇਬੈਕ ਤੁਸੀਂ ਨਾਂ ਬਹੁਤ ਜਗ੍ਹਾ ਦੇਖਿਆ ਹੋਏਗਾ। ਇਹ ਇੱਕ ਬਿਮਾਰੀ ਦਾ ਨਾਂ ਹੈ ਜੋ ਕਿ ਇਹਨਾਂ ਰੁੱਖਾਂ ਨੂੰ ਖਤਰੇ 'ਚ ਪਾ ਰਹੀ ਹੈ। ਆਪਾਂ ਦੇਖਦੇ ਹਾਂ ਕਿ ਇਹ ਬਿਮਾਰੀ ਹੈ ਕੀ। ਇਹ ਬਿਮਾਰੀ ਜੋ ਕਿ ਮਿੱਟੀ 'ਚ ਹੋਣ ਵਾਲੇ ਫੰਗਸ ਕਾਰਨ ਹੁੰਦੀ ਹੈ। ਇਸ ਲਈ ਜਦ ਵੀ ਤੁਸੀਂ ਜੰਗਲ 'ਚ ਜਾਂਦੇ ਹੋ, ਆਪਣੇ ਜੁੱਤਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰੋ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਹੋਵੇ। ਨਿਊਜ਼ੀਲੈਂਡ ਦੀ ਧਰਤੀ ਰੱਬ ਨੇ ਖਾਸ ਤੌਰ 'ਤੇ ਬਣਾਈ ਹੈ। ਬਹੁਤ ਸਮਾਂ ਲੱਗਾ ਇਸ ਨੂੰ ਧਰਤੀ ਨੂੰ ਬਣਾਉਣ ਲਈ। ਇਹੋ ਜਿਹੀ ਠੰਡੀ ਹਵਾ, ਪੰਖੀਆਂ, ਪੌਣਾਂ ਅਤੇ ਸਕੂਨ ਵਾਲੀ ਖਾਮੋਸ਼ੀ ਕਦੇ ਕਿਸੇ ਸਿਟੀ ਦੀ ਰੋਸ਼ਨੀ ਵਿੱਚ ਨਜ਼ਰ ਨਹੀਂ ਆਉਂਦੀ। ਜਿਵੇਂ ਗੁਰਬਾਣੀ 'ਚ ਆਉਂਦਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਇੱਥੇ ਆ ਕੇ ਇਹ ਲਫ਼ਜ਼ ਮਹਿਸੂਸ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕੁਦਰਤ ਦਾ ਨਜ਼ਾਰਾ, ਸੂਰਜ ਦੀ ਰੋਸ਼ਨੀ। ਹੁਣ ਤੁਸੀਂ ਦੇਖੋ ਜੀ, ਕੁਝ ਵੀ ਨਹੀਂ ਬੋਲ ਰਿਹਾ, ਪਰ ਕੁਦਰਤ ਜਿਵੇਂ ਆਪਣੇ ਤਾਰਾਂ ਨਾਲ ਸੰਗੀਤ ਵਜਾ ਰਹੀ ਹੋਵੇ। ਪੰਛੀਆਂ ਦੀਆਂ ਆਵਾਜ਼ਾਂ, ਰੁੱਖਾਂ ਦੀ ਹੌਲੀ ਹੌਲੀ ਖਰਖਰਾਹਟ ਅਤੇ ਸਾਡੀ ਹਰ ਇੱਕ ਅਹਿਸਾਸੀ ਕਦਮ, ਇਹਨਾਂ ਦੇ ਨਾਲ ਮਿਲ ਕੇ ਇਹ ਚੱਲਣ ਵੀ ਇੱਕ ਰਾਗ ਬਣ ਜਾਂਦੀ ਏ। ਮੈਂ ਤਾਂ ਕਹਿਣਾ ਹੁੰਦਾ ਕਿ ਜੇਕਰ ਕੋਈ ਸਟਰੈਸ ਵਿੱਚ ਹੋਵੇ ਨਾ, ਜ਼ਿੰਦਗੀ ਦੀ ਦੌੜ ਭੱਜ 'ਚ ਹਾਰ ਜਾਂ ਲੋੜੀਂਦਾ ਹੋਵੇ ਥੋੜ੍ਹਾ ਸਾਹ, ਇਹੋ ਜਿਹੇ ਰਸਤੇ 'ਤੇ ਇੱਕ ਵਾਰੀ ਆ ਕੇ ਵੇਖੋ। ਕੁਦਰਤ ਨਾਲ ਗੱਲ ਕਰਨੀ ਮਨ ਨੂੰ ਤਾਜ਼ਾ ਕਰਦੀ ਏ। ਅੱਜ ਜਦ ਮੈਂ ਇੱਥੇ ਆਇਆ ਤਾਂ ਮੈਨੂੰ ਆਪਣੇ ਅੰਦਰ ਦੀ ਸ਼ਾਂਤੀ ਮਿਲੀ। ਕੋਈ ਸ਼ਬਦ ਨਹੀਂ ਸੀ, ਕੋਈ ਇੰਟਰਨੈਟ ਨਹੀਂ, ਸਿਰਫ ਰੁੱਖ ਹਨ ਜੋ ਹਰ ਰੋਜ਼ ਖੜ੍ਹੇ ਰਹਿੰਦੇ ਹਨ, ਸਾਡੇ ਲਈ ਆਕਸੀਜਨ ਬਣਾਉਂਦੇ ਹਨ, ਪਰ ਕਦੇ ਸ਼ਿਕਾਇਤ ਨਹੀਂ ਕਰਦੇ। ਮਨੁੱਖ ਬਹੁਤ ਜਲਦੀ ਸ਼ਿਕਾਇਤ ਕਰਨ ਲੱਗ ਪੈਂਦਾ ਕਿ ਮੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਜਿਵੇਂ ਗੁਰਬਾਣੀ ਦੱਸਦੀ ਹੈ ਨਾ ਕਿ ਏਕ ਰੁੱਖ ਸਰੀਰ ਹੈ ਏਕਾ ਨਾਰੀ। ਇਹ ਧਰਤੀ, ਇਹ ਰੁੱਖ, ਇਹ ਹਵਾ ਸਾਡੀ ਮਾਂ ਵਰਗੇ ਲੱਗਦੇ ਹਨ ਅਤੇ ਅਸੀਂ ਕਿੰਨੀ ਵਾਰੀ ਬੇਪਰਵਾਹ ਹੋ ਜਾਂਦੇ ਹਾਂ। ਇਹ ਜੋ ਪੌੜੀਆਂ ਸਿੜੀਆਂ ਦੇਖ ਰਹੇ ਹੋ ਤੁਸੀਂ, ਇਹ ਕੱਚੀਆਂ ਵੀ ਨੇ, ਕੁਝ ਪੱਕੀਆਂ ਵੀ ਨੇ, ਬਿਲਕੁਲ ਜਿਵੇਂ ਸਾਡੀ ਜ਼ਿੰਦਗੀ। ਕਈ ਵਾਰੀ ਰਸਤੇ ਚੁੱਪ ਨੇ, ਪਰ ਉਹੀ ਰਸਤੇ ਉਹਦੇ ਅੰਦਰ ਲੱਖ ਗੱਲਾਂ ਲੁਕਾਈ ਬੈਠੇ ਨੇ।
ਇੱਥੋਂ ਦੇ ਪੱਤੇ, ਮੌਸ ਨਾਲ ਲਿਪਟੇ ਹੋਏ ਪਾਥ, ਪਾਣੀ ਦੀ ਟਪਕਣ ਵਾਲੀ ਆਵਾਜ਼, ਇਹ ਸਭ ਕੁਝ ਦਿਲ ਨੂੰ ਇੱਕ ਨਵਾਂ ਆਰਾਮ ਦਿੰਦੀ ਹੈ। ਨਿਊਜ਼ੀਲੈਂਡ ਦੀ ਅਸਲੀ ਖੂਬਸੂਰਤੀ ਇਹ ਨਹੀਂ ਕਿ ਇੱਥੇ ਰੋਡ ਸਾਫ਼ ਨੇ, ਇੱਥੇ ਨਹੀਂ ਹੈ ਕਿ ਟਰੈਫਿਕ ਘੱਟ ਹੈ। ਅਸਲੀ ਖੂਬਸੂਰਤ ਇਹ ਆ ਕਿ ਲੋਕ ਕੁਦਰਤ ਨਾਲ ਪਿਆਰ ਕਰਦੇ ਹਨ। ਇੱਥੇ ਲੋਕ ਰੁੱਖਾਂ ਲਈ ਰਸਤੇ ਰੋਕ ਲੈਂਦੇ ਨੇ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਸੀਂ 700 ਜਿਹੜੇ ਸਟੈਪ ਪੂਰੇ ਕੰਪਲੀਟ ਕਰ ਚੁੱਕੇ ਹਾਂ। ਹਰ 100-100 ਸਟੈਪ ਬਾਅਦ ਇੱਥੇ ਇੱਕ ਟੈਗ ਲੱਗਾ ਹੋਇਆ ਹੈ ਪੌੜੀਆਂ ਦੇ ਉੱਤੇ, ਜਿਹੜਾ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ। ਮੈਂ ਇੱਕ ਆਪਣੀ ਗੱਲ ਪੂਰੀ ਐਕਸਪਲੇਨ ਕਰਨੀ ਚਾਹੁੰਦਾ ਹਾਂ। ਜਿੱਦਾਂ ਤੁਸੀਂ ਮੈਂ ਬੋਲਿਆ ਸੀ ਕਿ ਜਿਹੜੇ ਲੋਕੀ ਰਸਤੇ ਰੋਕ ਲੈਂਦੇ ਆ ਅੱਜ ਰੁੱਖ ਵੇਖ ਕੇ, ਉਹ ਗੱਲ ਇਹ ਕਿ ਜਿੱਦਾਂ ਤੁਸੀਂ ਪਾਪਾਟੋਏ ਦੀ ਸਟਰੀਟ ਦੇ ਵਿੱਚ ਦੇਖਿਆ ਹੋਏਗਾ ਕਿ ਕਾਫੀ ਰੁੱਖ ਜਿਹੜੇ ਸੜਕ ਦੇ ਵਿੱਚ ਲੱਗੇ ਹੋਏ, ਅਤੇ ਉੱਥੇ ਤੁਸੀਂ ਦੇਖਿਆ ਹੋਵੇਗਾ ਕਿ ਵਨ ਵੇ ਸਟਰੀਟ ਸਾਈਨ ਵੀ ਲੱਗਾ ਹੋਇਆ ਹੈ ਕਿ ਕਿਸ ਨੇ ਜਿਹੜਾ ਰਸਤਾ ਦੇਣਾ ਹੈ। ਅਤੇ ਇੱਥੋਂ ਦੀ ਇੰਨੀ ਅਹਿਮੀਅਤ ਰੱਖਦੇ ਨੇ ਰੁੱਖਾਂ ਨੂੰ ਕਿ ਰੁੱਖਾਂ ਕਰਕੇ ਸੜਕ ਰੋਕ ਲੈਂਦੇ ਨੇ, ਭਾਵ ਕਿ ਉਹ ਰਸਤਾ ਜਿਹੜਾ ਦੂਜੇ ਬੰਨੇ ਨੂੰ ਕਰਕੇ ਤਾਂ ਪਰ ਰੁੱਖ ਨਹੀਂ ਪੱਟਿਆ। ਪਾਣੀ ਦੀ ਰਾਖੀ ਕਰਦੇ ਨੇ, ਕੌਰੀ ਵਰਗੇ ਰੁੱਖਾਂ ਦੀ ਸੇਵਾ ਕਰਦੇ ਨੇ ਅਤੇ ਇੱਥੇ ਦੀ ਹਵਾ ਸੁੱਚੀ ਮਿੱਠੀ ਅਤੇ ਜਿੰਨੀ ਚਾਹੋ ਲਵੋ ਨਿਸ਼ੁਲਕ। ਅਸੀਂ ਵੀ ਕੁਝ ਸਿੱਖੀਏ, ਕੁਦਰਤ ਨੂੰ ਸਲਾਮ ਕਰੀਏ, ਹਰ ਰੁੱਖ ਨੂੰ ਮਾਣ ਦਈਏ, ਹਰ ਪੰਛੀ ਨੂੰ ਆਵਾਜ਼ ਨੂੰ ਗੀਤ ਬਣਾਈਏ। ਚਲੋ ਜੀ, ਰਸਤਾ ਅਜੇ ਕਾਫੀ ਪਿਆ ਹੈ, ਪੌੜੀਆਂ ਅਜੇ ਮੁੱਕੀਆਂ ਨਹੀਂ, ਅਤੇ ਆਪਾਂ ਇੱਕ ਕੁਦਰਤ ਦੇ ਬਾਰੇ ਕਵਿਤਾ ਸੁਣਦੇ ਹਾਂ। ਮੈਂ ਦੇਖ ਰਿਹਾ ਸੀ ਇਹ ਕੁਦਰਤੀ ਬਨਾਵਟਾਂ ਨੂੰ, ਮੈਂ ਦੇਖ ਰਿਹਾ ਸੀ ਇਹ ਕੁਦਰਤੀ ਬਨਾਵਟਾਂ ਨੂੰ, ਜਿਵੇਂ ਰੁੱਖ ਪੱਤੇ ਕੁਝ ਕਹਿਣਾ ਚਾਹੁੰਦੇ ਨੇ। ਮਿੱਟੀ ਨੂੰ ਵੇਖ ਇੰਜ ਜਾਪੇ ਜਿਵੇਂ ਕਣ ਕਣ ਉਹਦੇ ਨਾਲ ਰਹਿਣਾ ਚਾਹੁੰਦੇ ਨੇ। ਅੰਬਰਾਂ 'ਤੇ ਜੋ ਚਾਦਰ ਵਿਛੀ ਹਨੇਰੇ ਦੀ, ਤਾਰੇ ਜਗ ਮਗਾਉਂਦੇ ਨੇ। ਇੰਜ ਜਾਪੇ ਜਿਵੇਂ ਚੰਨ ਨਾਲ ਗੱਲਾਂ ਕਰ ਮੁਸਕਰਾਉਂਦੇ ਨੇ, ਇੰਜ ਜਾਪੇ ਜਿਵੇਂ ਚੰਨ ਨਾਲ ਗੱਲਾਂ ਕਰ ਮੁਸਕਰਾਉਂਦੇ ਨੇ। ਬਹੁਤੀ ਵੱਡੀ ਦੁਨੀਆ ਨਹੀਂ, ਬਹੁਤੀ ਵੱਡੀ ਦੁਨੀਆ ਨਹੀਂ, ਬਸ ਇੱਕ ਛਾਪ ਹੈ ਘੇਰੇ ਦੀ। ਅਸਮਾਨ ਵਿੱਚ ਪੰਛੀ ਉੱਡਦੇ ਦੇਖ ਇੰਜ ਲੱਗੇ ਜਿਵੇਂ ਕੋਈ ਆਪਣਾ ਆ ਮਿਲਿਆ ਹੈ। ਧਰਤੀ 'ਤੇ ਫੁੱਲਾਂ ਨੂੰ ਦੇਖ ਭੋਰਾ ਵੀ ਜਾ ਖਿਲਿਆ ਏ, ਮੈਂ ਵੀ ਮੁੜ ਮੁੜ ਉੱਥੇ ਆ ਮਿਲਿਆ ਆਪਣੇ ਹੀ ਪਰਛਾਵੇਂ ਨੂੰ। ਦੱਸ ਕਿੱਥੇ ਭੱਜਿਆ ਜਾਵੇਂ ਛੱਡ ਜ਼ਿੰਮੇਵਾਰੀਆਂ ਨੂੰ, ਦੱਸ ਕਿੱਥੇ ਭੱਜਿਆ ਜਾਵੇਂ ਛੱਡ ਜ਼ਿੰਮੇਵਾਰੀਆਂ ਨੂੰ।
ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ 800 ਸਟੈਪ ਕੰਪਲੀਟ ਕਰਨ ਦੇ ਬਹੁਤ ਹੀ ਨਜ਼ਦੀਕ ਹਾਂ ਤੇ ਆਪਾਂ ਫੇਰ ਨਵੇਂ ਪਾਰਟ ਦੇ ਵਿੱਚ ਮਿਲਾਂਗੇ, ਨਵੀਂ ਸੋਚ ਦੇ ਨਾਲ, ਨਵੀਆਂ ਗੱਲਾਂ ਦੇ ਨਾਲ ਤੇ ਨਵੇਂ ਗੀਤਾਂ ਦੇ ਨਾਲ।